ਚਲੋ।
ਸਤਿਨਾਮ ਵਾਹਿਗੁਰੂ।
ਉੱਚੀ ਬੋਲੋ।
ਸਤਿਨਾਮ ਵਾਹਿਗੁਰੂ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਬਲਤੇਜ ਸਿੰਘ ਹੈ ਜੀ।
ਕਿੱਥੋਂ ਆ ਤੁਸੀਂ?
ਲੁਧਿਆਣੇ ਤੋਂ ਆਏ।
ਆਪਾਂ ਨੂੰ ਕੀ ਰੋਗ ਸੀ?
ਅਹ ਦਿਮਾਗੀ ਦਵਾਈ ਚੱਲਦੀ ਸੀ ਜੀ, ਗਲੇ ਦੀ ਪ੍ਰੋਬਲਮ ਸੀ ਅਤੇ ਉਸ ਤੋਂ ਜਿਸ ਤੋਂ ਬਾਅਦ ਤੁਸੀਂ ਥੌਲਾ ਪਾਇਆ ਬਾਬਾ ਜੀ ਅਤੇ ਤੇਲ ਦਿੱਤਾ, ਤੇਲ ਲਾਇਆ, ਅਸੀਂ ਬਿਲਕੁਲ ਠੀਕ ਹਾਂ ਜੀ।
ਇਹ ਕਿੰਨੇ ਕੁ ਸਾਲ ਪੁਰਾਣਾ ਸੀ?
ਇਹ ਦਸ ਸਾਲ ਪੁਰਾਣਾ ਸੀ ਜੀ, ਦਸ ਬਾਰਾਂ।
ਤੇ ਹੁਣ ਦਵਾਈ ਛੱਡ ਗਏ ਆ?
ਹਾਂਜੀ, ਦਵਾਈ ਛੱਡ ਦਿੱਤੀ ਜੀ, ਹੁਣ ਦਵਾਈ ਦੀ ਕੋਈ ਜ਼ਰੂਰਤ ਨਹੀਂ, ਦਵਾਈ ਨਹੀਂ ਖਾਂਦਾ ਜੀ ਮੈਂ।
ਅੱਛਾ, ਪਹਿਲਾਂ ਅੱਗੇ ਨੀਂਦ ਆ ਜਾਂਦੀ ਸੀ ਕਿ ਨਹੀਂ?
ਨੀਂਦ ਘੱਟ ਆਉਂਦੀ ਸੀ ਜੀ, ਹੁਣ ਆ ਜਾਂਦੀ।
ਚਲੋ, ਹੁਣ ਦਵਾਈ ਛੱਡਣ ਨਾਲ ਨੀਂਦ ਆ ਜਾਂਦੀ ਆ?
ਹਾਂਜੀ ਹਾਂਜੀ, ਨੀਂਦ ਆਉਂਦੀ ਹੈ ਜੀ, ਠੀਕ ਹੈ ਜੀ।
ਆ ਬਾਈ ਜੀ ਸਾਡੇ ਬਲਤੇਜ ਸਿੰਘ ਜੀ ਲੁਧਿਆਣੇ ਤੋਂ, ਇਹ ਦਵਾਈ ਖਾਂਦੇ ਸੀ, ਦਿਮਾਗੀ ਇਹਨਾਂ ਨੂੰ ਪ੍ਰੋਬਲਮ ਸੀ, ਮੁਸ਼ਕਿਲ ਸੀ ਕੋਈ, ਅਤੇ ਬਾਈ ਜੀ ਸਾਡੇ ਕੋਲੇ ਆਏ ਸੀ ਇੱਥੇ। ਵਾਹਿਗੁਰੂ ਨੇ ਕਿਰਪਾ ਕੀਤੀ ਆ। ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਸਾਡਾ, ਪ੍ਰਾਇਮਰੀ ਸਕੂਲ ਦੇ ਨਾਲ ਘਰ ਆ।
ਹਾਂਜੀ।
ਅਤੇ ਇਹਨਾਂ ਨੇ ਦਵਾਈ ਛੱਡੀ ਆ, ਵਾਹਿਗੁਰੂ ਨੇ ਕਿਰਪਾ ਕੀਤੀ ਆ। ਦਸ ਸਾਲ ਤੋਂ ਦਵਾਈ ਖਾਂਦੇ ਸੀ ਇਹ, ਲੁਧਿਆਣੇ ਦੇ ਰਹਿਣ ਵਾਲੇ ਆ। ਹੋਰ ਵੀ ਕਿਸੇ ਮਾਈ ਭਾਈ ਨੂੰ ਕੋਈ ਜ਼ਿਆਦਾ ਮੁਸ਼ਕਿਲ ਹੈ, ਸਾਡੇ ਕੋਲੇ ਪਿੰਡ ਬਹੋਨੇ ਆ ਸਕਦੇ ਨੇ। ਵੈਦ ਦਵਿੰਦਰ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ, ਪ੍ਰਾਇਮਰੀ ਸਕੂਲ ਦੇ ਨਾਲ ਹੀ ਘਰ ਹੈ ਸਾਡਾ ਜੀ, ਸਾਨੂੰ ਮਿਲ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੰਗਤ ਜੀ, ਦੱਬ ਕੇ ਸ਼ੇਅਰ ਕਰ ਦਿਓ, ਮਹਾਰਾਜ ਕਿਰਪਾ ਕਰਨ, ਹੋਰ ਵੀ ਕਿਸੇ ਦਾ ਭਲਾ ਹੋ ਸਕੇ। ਸਤਿਨਾਮ ਵਾਹਿਗੁਰੂ ਜੀ।